ਗੁਰੂ ਰੂਪ ਗੁਰੂ ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਮੈਂ ਤੁਹਾਡੇ ਆਪਣੇ ਚੈਨਲ ਪਾਵਰ ਆਫ ਗੁਰਬਾਣੀ ਦੇ ਉੱਪਰ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਇਆ। ਆਪਣਾ ਅੱਜ ਦਾ ਵਿਸ਼ਾ ਹੈ ਇੱਕ ਰੂਹ ਸੱਚਖੰਡ ਵਿੱਚੋਂ ਧੰਨਵਾਦ ਕਰਨ ਆਈ। ਸੰਗਤ ਜੀ, ਇਹ ਗਾਥਾ ਸੱਚਖੰਡ ਵਿੱਚੋਂ ਆਈ ਰੂਹ ਦੀ ਜ਼ੁਬਾਨੀ ਹੈ। ਉਸਨੇ ਜੋ ਬੋਲਿਆ ਹੈ, ਦਾਸ ਨੇ ਉਹੀ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਇਹ ਗੱਲਾਂ ਦਾਸ ਹੂਬਹੂ ਇਸ ਕਰਕੇ ਦੱਸਣ ਲੱਗਿਆ ਕਿ ਇਹਨਾਂ ਨੂੰ ਸੁਣਨ ਦੇ ਨਾਲ ਆਪ ਜੀ ਨੂੰ ਆਪਣਾ ਜੀਵਨ ਸੁਧਾਰਨ ਦਾ ਇੱਕ ਹੋਰ ਫਲਸਫਾ ਮਿਲੇਗਾ। ਪਰ ਮੈਨੂੰ ਆਪਣੀਆਂ ਗੱਲਾਂ ਆਪ ਹੀ ਕਰਨ ਵਿੱਚ ਕੋਈ ਦਿਲਚਸਪੀ ਨਹੀਂ ਹੈ। ਆਪਣੀ ਵਡਿਆਈ ਆਪ ਕਰਨਾ ਚੰਗੀ ਗੱਲ ਨਹੀਂ ਹੁੰਦੀ, ਪਰ ਕਦੇ-ਕਦੇ ਕਹਿਣੀਆਂ ਪੈਂਦੀਆਂ ਹਨ। ਨਾਲੇ ਇਹ ਗੱਲਾਂ ਮੇਰੇ ਨਾਲੋਂ ਜ਼ਿਆਦਾ ਨਾਮ ਅਤੇ ਸੱਚਖੰਡ ਦਾ ਮਹੱਤਵ ਵਧਾਉਂਦੀਆਂ ਹਨ। ਉੱਥੋਂ ਦੀਆਂ ਗੱਲਾਂ ਉਸ ਰੂਹ ਨੇ ਆਪ ਆਖੀਆਂ ਹਨ। ਇਹ ਗਾਥਾ ਤੁਹਾਨੂੰ ਹੈਰਾਨ ਅਤੇ ਚਕਿਤ ਕਰਨ ਵਾਲੀ ਹੈ। ਇਹ ਗਾਥਾ ਤੋਂ ਤੁਹਾਨੂੰ ਇਹੋ ਸਿੱਖਿਆ ਅਤੇ ਮੋਟੀਵੇਸ਼ਨ ਮਿਲਣ ਵਾਲੀ ਹੈ ਕਿ ਜਦੋਂ ਜੀਵ ਦੀ ਭਗਤੀ ਦਰਗਾਹ ਵਿੱਚ ਕਬੂਲ ਹੋ ਜਾਂਦੀ ਹੈ ਤਾਂ ਉਹ ਆਪਣੇ ਸੰਬੰਧੀਆਂ ਨੂੰ ਵੀ ਸੱਚਖੰਡ ਲੈ ਜਾਂਦਾ। ਸੰਗਤ ਜੀ, ਇਸ ਲੜਕੀ ਦੀ ਗਾਥਾ ਆਪਾਂ ਸਰਬੱਤ ਦਾ ਭਲਾ ਸਮਾਗਮ ਵਿੱਚ ਟੂਕ ਮਾਤਰ ਯਾਨੀ ਸ਼ਾਰਟ ਵਿੱਚ ਸੁਣ ਚੁੱਕੇ ਹਾਂ, ਪਰ ਕਈ ਵੀਰ ਭੈਣਾਂ ਦੇ ਵਾਰ-ਵਾਰ ਕਹਿਣ ਕਰਕੇ ਅੱਜ ਆਪਾਂ ਉਸ ਗਾਥਾ ਨੂੰ ਵਿਸਥਾਰ ਪੂਰਵਕ ਅਤੇ ਡਿਟੇਲ ਨਾਲ ਫਿਰ ਤੋਂ ਸਾਂਝੀ ਕਰਨ ਲੱਗੇ ਹਾਂ। ਸੰਗਤ ਜੀ, ਦੋ ਹਜ਼ਾਰ ਤੇਈ ਦੇ ਨਵੰਬਰ ਵਿੱਚ ਯੂ ਐਸ ਏ ਤੋਂ ਮੈਨੂੰ ਇੱਕ ਫੋਨ ਆਇਆ। ਫੋਨ ਕਰਨ ਵਾਲੇ ਇੱਕ ਭੈਣ ਜੀ ਨੇ ਆਪਣਾ ਨਾਮ ਸੁਖਪ੍ਰੀਤ ਕੌਰ ਦੱਸਿਆ ਅਤੇ ਪੇਸ਼ੇ ਵਜੋਂ ਆਪਣੀ ਪਹਿਚਾਣ ਇੱਕ ਡਾਕਟਰ ਦੀ ਕਰਵਾਈ। ਉਹਨਾਂ ਨੇ ਦੱਸਿਆ ਕਿ ਮੈਂ ਜਪਜੀ ਸਾਹਿਬ ਦਾ ਪਾਠ ਤਾਂ ਰੋਜ਼ ਕਰਦੀ ਹਾਂ, ਪਰ ਸ਼ਾਮ ਦੀ ਰਹਿਰਾਸ ਦਾ ਪਾਠ ਲੰਗੇ ਡਾਂਗੇ ਹੀ ਚੱਲਦਾ ਹੈ। ਪਰ ਇੱਕ ਵੀਡੀਓ ਵਿੱਚ ਤੁਸੀਂ ਕੈਨੇਡਾ ਵਿੱਚ ਕਿਸੇ ਨੂੰ ਸਮਝਾ ਰਹੇ ਸੀ ਕਿ ਰਹਿਰਾਸ ਸਾਹਿਬ ਕਰਨੀ ਬਹੁਤ ਜ਼ਰੂਰੀ ਹੈ, ਤਾਂ ਹੁਣ ਹਰ ਰੋਜ਼ ਰਹਿਰਾਸ ਕਰਨ ਨੂੰ ਮੇਰਾ ਮਨ ਕਰਦਾ। ਭਾਜੀ, ਮੈਂ ਤੁਹਾਡਾ ਚੈਨਲ ਪਾਵਰ ਆਫ ਗੁਰਬਾਣੀ ਨੂੰ ਸ਼ੁਰੂ ਤੋਂ ਹੀ ਸੁਣਦੀ ਆ ਰਹੀ ਹਾਂ।
ਉਸ ਵਿਚਲੀਆਂ ਗਾਥਾਵਾਂ ਸੁਣ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਅਤੇ ਗੁਰਬਾਣੀ ਨਾਲ ਪਿਆਰ ਕਰਨ ਦੀ ਸੇਧ ਮਿਲਦੀ ਹੈ। ਭਾਜੀ, ਮੈਂ ਯੂ ਐਸ ਏ ਦੀ ਹੀ ਬੋਰਨ ਹਾਂ, ਪਰ ਮੇਰੀ ਪੰਜਾਬੀ ਬਹੁਤ ਸੋਹਣੀ ਹੈ ਅਤੇ ਮੈਂ ਪੰਜਾਬੀ ਚੰਗੀ ਤਰ੍ਹਾਂ ਸਮਝ ਤੇ ਬੋਲ ਸਕਦੀ ਹਾਂ। ਭਾਜੀ, ਪਿਛਲੇ ਦੋ ਕੁ ਮਹੀਨਿਆਂ ਤੋਂ ਮੇਰੇ ਨਾਲ ਕੁਝ ਅਜੀਬ ਜਿਹਾ ਵਾਪਰ ਰਿਹਾ ਹੈ। ਪਾਠ ਕਰਨ ਲੱਗਿਆਂ ਮੈਨੂੰ ਧੁੜਤੜੀਆਂ ਜਿਹੀਆਂ ਉੱਠਦੀਆਂ ਹਨ ਅਤੇ ਡਰ ਮਹਿਸੂਸ ਹੁੰਦਾ ਹੈ। ਮੇਰੇ ਰੌਂਗਟੇ ਖੜੇ ਹੋ ਜਾਂਦੇ ਆ, ਮੇਰੇ ਸਰੀਰ ਦੇ ਜੋ ਵਾਲ ਹਨ ਉਹ ਖੜੇ ਹੋ ਜਾਂਦੇ ਆ ਤੇ ਮੇਰਾ ਆਸ ਮੇਰੇ ਆਸ-ਪਾਸ ਮੈਨੂੰ ਕਿਸੇ ਦੇ ਹੋਣ ਦਾ ਅਹਿਸਾਸ ਹੁੰਦਾ ਹੈ। ਅੱਜ ਕੱਲ੍ਹ ਡਰਾਈਵ ਕਰਦਿਆਂ ਵੀ ਅਤੇ ਕੰਮ ਕਰਦਿਆਂ ਵੀ ਇਸੇ ਤਰ੍ਹਾਂ ਹੀ ਮਹਿਸੂਸ ਹੁੰਦਾ ਹੈ। ਸੰਗਤ ਜੀ, ਮੈਂ ਉਹਨਾਂ ਦੀ ਗੱਲ ਸੁਣ ਕੇ ਉਹਨਾਂ ਕੋਲੋਂ ਜ਼ਰੂਰੀ ਜਾਣਕਾਰੀ ਵਾਸਤੇ ਇੱਕ ਦੋ ਗੱਲਾਂ ਪੁੱਛੀਆਂ ਅਤੇ ਸਾਫ਼-ਸਾਫ਼ ਸੱਚ ਬੋਲਣ ਵਾਸਤੇ ਆਖਿਆ। ਉਸ ਲੜਕੀ ਨੇ ਆਪਣੇ ਜੀਵਨ ਨਾਲ ਸੰਬੰਧਿਤ ਸਾਫ਼-ਸਾਫ਼ ਅਤੇ ਸੱਚ-ਸੱਚ ਦੱਸ ਦਿੱਤਾ। ਫਿਰ ਦਾਸ ਨੇ ਕਿਹਾ, ਠੀਕ ਹੈ ਬੇਟਾ ਜੀ, ਤੁਸੀਂ ਸੱਚ ਦੱਸਿਆ, ਮੈਨੂੰ ਸੱਚਾਈ ਹੀ ਚਾਹੀਦੀ ਹੁੰਦੀ ਹੈ। ਅੱਗੇ ਜਾ ਕੇ ਤੁਹਾਡੀ ਇਹੀ ਸੱਚਾਈ ਗੁਰੂ ਨਾਨਕ ਸਾਹਿਬ ਜੀ ਅੱਗੇ ਬੇਨਤੀ ਕਰਨ ਵਿੱਚ ਤੁਹਾਡੀ ਅਤੇ ਮੇਰੀ ਸਹਾਇਤਾ ਕਰੇਗੀ। ਜ਼ਰੂਰਤ ਮੁਤਾਬਕ ਦਾਸ ਨੇ ਉਸ ਨੂੰ ਨਾਮ, ਐਡਰੈਸ ਅਤੇ ਪ੍ਰੋਬਲਮ ਲਿਖ ਕੇ ਭੇਜਣ ਨੂੰ ਕਿਹਾ ਅਤੇ ਵੀਰਵਾਰ ਵਿੱਚ ਵੀਰਵਾਰ ਤੱਕ ਇੰਤਜ਼ਾਰ ਕਰਨ ਨੂੰ ਆਖਿਆ। ਬੁੱਧਵਾਰ ਦੀ ਅਰਦਾਸ ਸਮੇਂ ਸਤਿਗੁਰਾਂ ਜੀ ਦੇ ਦੋ ਹੁਕਮ ਆਏ। ਪਹਿਲਾ ਹੁਕਮ ਸੀ, ਜਾ ਕੈ ਨਾਮ ਸੁਣੀਐ ਮਨ ਛੋਡੈ, ਜਾ ਕੈ ਨਾਮ ਸੁਣੀਐ ਜਮ ਛੋਡੈ, ਤਾਕੀ ਸਰਣ ਨਾ ਪਾਵਸ ਰੇ, ਕਾਢ ਦੇ ਸਿਆਲ ਬਪਰੇ ਕੋ, ਤਾਕੀ ਓਟ ਟਿਕਾਵਸ ਰੇ। ਦੂਜਾ ਹੁਕਮ ਸੀ, ਪੌੜੀ ਖੰਡਾ ਪ੍ਰਥਮੈ ਸਾਜ ਕੈ, ਜਿਨ ਸਭ ਸੰਸਾਰ ਉਪਾਇਆ, ਬਰਮਾ ਵਿਸ਼ਨ ਮਹੇਸ਼ ਸਾਜ, ਕੁਦਰਤੀ ਦਾ ਖੇਲ ਰਚਾਏ ਬਣਾਇਆ, ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ, ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ, ਤੈਹੀ ਦੁਰਗਾ ਸਾਜ ਕੈ ਦੈਂਤਾਂ ਦਾ ਨਾਸ ਕਰਾਇਆ, ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹਿ ਸਰਕਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁੰਨ ਦੇਵਤੇ ਕਈ ਜੁਗ ਤਿਨੀ ਤੰਤਾਇਆ, ਕਿਨੀ ਤੇਰਾ ਅੰਤ ਨ ਪਾਇਆ। ਸੋ ਸੰਗਤ ਜੀ, ਇਹਨਾਂ ਦੋਵਾਂ ਸ਼ਬਦਾਂ ਦਾ ਵਿਧੀ ਵਿਧਾਨ ਲਿਖ ਕੇ ਦਾਸ ਨੇ ਅਗਲੇ ਦਿਨ ਉਹਨਾਂ ਨੂੰ ਭੇਜ ਦਿੱਤਾ। ਇਹਨਾਂ ਵਿੱਚੋਂ ਪਹਿਲਾ ਸ਼ਬਦ ਅੰਮ੍ਰਿਤ ਵੇਲੇ ਕਰਨਾ ਸੀ ਅਤੇ ਦੂਜਾ ਸ਼ਬਦ ਸ਼ਾਮ ਨੂੰ ਕਰਨਾ ਸੀ। ਸੋ ਸੰਗਤ ਜੀ, ਇਹ ਸ਼ਬਦ ਪਹਿਲਾਂ ਵੀ ਅਤੇ ਹੁਣ ਵੀ ਬਹੁਤ ਸਾਰੇ ਵੀਰਾਂ ਭੈਣਾਂ ਨੂੰ ਜਪ ਕਰਨ ਵਾਸਤੇ ਮਿਲਿਆ ਅਤੇ ਉਹ ਵੀ ਇਹਨਾਂ ਸ਼ਬਦਾਂ ਦਾ ਜਪ ਕਰਕੇ ਆਪਣੇ ਜੀਵਨ ਨੂੰ ਸੁਖੀ ਕਰ ਰਹੇ ਹੈ। ਸੰਗਤ ਜੀ, ਉਸ ਲੜਕੀ ਨੇ ਜਪ ਸ਼ੁਰੂ ਕਰ ਦਿੱਤਾ ਅਤੇ ਸਹੀ ਤਰੀਕੇ ਨਾਲ ਉਸਨੇ ਆਪਣਾ ਚਾਲੀਸਾ ਪੂਰਾ ਕਰ ਲਿਆ ਅਤੇ ਬਾਅਦ ਵਿੱਚ ਵੀ ਉਸਨੇ ਆਪਣੇ ਇਸੇ ਜਪ ਨੂੰ ਨਿਤਨੇਮ ਵਿੱਚ ਐਡ ਕਰਕੇ ਰੋਜ਼ ਜਪਣਾ ਜਾਰੀ ਰੱਖਿਆ। ਫਿਰ ਇੱਕ ਵਾਰ ਮੈਨੂੰ ਉਸ ਦਾ ਫੋਨ ਆਇਆ ਕਿ ਭਾਜੀ, ਹੁਣ ਮੈਂ ਬਿਲਕੁਲ ਠੀਕ ਹਾਂ, ਤੁਹਾਡਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਕੋਟੀ ਕੋਟੀ ਧੰਨਵਾਦ ਹੈ। ਹੁਣ ਮੈਨੂੰ ਗੁਰਬਾਣੀ ਪੜ੍ਹਨ ਵਿੱਚ ਬਹੁਤ ਆਨੰਦ ਆਉਂਦਾ ਹੈ। ਉਸ ਤੋਂ ਬਾਅਦ ਸਾਡੀ ਕਦੀ ਬਹੁਤੀ ਗੱਲਬਾਤ ਨਹੀਂ ਹੋਈ, ਕਿਉਂਕਿ ਮੈਨੂੰ ਵੀ ਹੁੰਦਾ ਹੈ ਕਿ ਚਲੋ ਕਿਸੇ ਦਾ ਕੰਮ ਹੋ ਗਿਆ, ਕਿਸੇ ਦਾ ਭਲਾ ਹੋ ਗਿਆ ਅਤੇ ਉਹ ਸੁਖੀ ਵਸੇ। ਉਸ ਨੂੰ ਵਾਰ-ਵਾਰ ਆਪਣੇ ਵੱਲ ਖਿੱਚਣ ਦੀ ਮੇਰੀ ਕੋਈ ਇੱਛਾ ਨਹੀਂ ਹੁੰਦੀ। ਜੇ ਕੋਈ ਕਦੀ-ਕਦੀ ਫੋਨ ਕਰਕੇ ਆਪਣਾ ਪ੍ਰੇਮ ਜਤਾਉਂਦਾ ਹੈ ਤਾਂ ਦਾਸ ਉਸ ਦਾ ਜਵਾਬ ਦਿੰਦਾ ਰਹਿੰਦਾ ਹੈ। ਹਾਂ, ਕਈ ਲੋਕ ਸ਼ਬਦ ਦਾ ਜਾਪ ਕਰਕੇ ਵੀ ਦੋਵੇਂ ਪਾਸੇ ਪੈਰ ਫਸਾਈ ਰੱਖਦੇ ਹਨ, ਮੇਰੇ ਨਾਲ ਵੀ ਕੰਟੈਕਟ ਰੱਖਣ ਦੀ ਕੋਸ਼ਿਸ਼ ਕਰਦੇ ਹਨ ਅਤੇ ਨਵਿਆਂ ਅਤੇ ਨਵਿਆਂ ਨਵਿਆਂ ਦੀ ਪੁੱਛ ਪੜਤਾਲ ਵੀ ਕਰਦੇ ਰਹਿੰਦੇ ਆ, ਜੋ ਕਿ ਚੰਗੀ ਗੱਲ ਨਹੀਂ ਹੈ। ਸੰਗਤ ਜੀ, ਮੇਰੇ ਕੋਲੇ ਤਾਂ ਗੁਰਬਾਣੀ ਦਾ ਪ੍ਰਚਾਰ ਕਰਨ ਵਾਸਤੇ ਇੱਕੋ ਹੀ ਪਲੇਟਫਾਰਮ ਹੈ, ਉਹ ਹੈ Power of Gurbani the YouTube channel. ਇਸ ਚੈਨਲ ਦੇ ਰਾਹੀਂ ਹੀ ਦਾਸ ਆਪਣੇ ਵਿਚਾਰ ਅਤੇ ਗੁਰਬਾਣੀ ਦੀ ਸ਼ਕਤੀ ਦਾ ਗਿਆਨ ਆਪ ਤੱਕ ਪਹੁੰਚਾਉਂਦਾ ਰਹਿੰਦਾ ਹੈ। ਜੇ ਤੁਸੀਂ ਮੇਰਾ ਚੈਨਲ ਸੁਣੋਗੇ ਅਤੇ ਅਮਲ ਕਰੋਗੇ ਤਾਂ ਮੈਂ ਆਪਣੀ ਮਿਹਨਤ ਨੂੰ ਸਫਲ ਸਮਝਾਂਗਾ, ਵਰਨਾ ਮੈਂ ਹੌਲੀ-ਹੌਲੀ ਫਿਰ ਤੋਂ ਆਪਣੇ ਆਪ ਨੂੰ ਸਮੇਟ ਲਵਾਂਗਾ। ਸੰਗਤ ਜੀ, ਕਈ ਵੀਰ ਭੈਣ ਸ਼ਬਦ ਜਪ ਵਿੱਚ ਸੁਰਤ ਜੋੜ ਕੇ ਸਿਮਰਨ ਵਿੱਚ ਲੱਗੇ ਰਹਿੰਦੇ ਆ ਅਤੇ ਸਮੇਂ-ਸਮੇਂ ਅਨੁਸਾਰ ਆਪਣੇ ਮਾਰਗਦਰਸ਼ਨ ਚੈਨਲ ਤੋਂ ਲੈਂਦੇ ਰਹਿੰਦੇ ਆ ਅਤੇ ਜੇ ਕੋਈ ਗਹਿਰਾ ਸਵਾਲ ਹੋਵੇ, ਗੂੜ੍ਹਾ ਸਵਾਲ ਹੋਵੇ ਤਾਂ ਦਾਸ ਕੋਲੋਂ ਪੁੱਛਗਿੱਛ ਵੀ ਕਰ ਲੈਂਦੇ ਆ। ਪਰ ਕਈ ਵੀਰ ਭੈਣ ਭੈਣਾਂ ਨੂੰ ਡੇਢ ਦੋ ਸਾਲ ਇੱਧਰ ਉੱਧਰ ਭੱਜ ਕੇ, ਕਈ ਵੀਰ ਭੈਣ ਡੇਢ ਦੋ ਸਾਲ ਇੱਧਰ ਉੱਧਰ ਭੱਜ ਕੇ ਅੰਤ ਨੂੰ ਫੇਰ ਪਾਵਰ ਆਫ ਗੁਰਬਾਣੀ ਵਾਲੇ ਵੀਰ ਜੀ ਨੂੰ ਯਾਦ ਕਰ ਲੈਂਦੇ ਆ।
ਕਿਉਂਕਿ ਇੱਥੇ ਕਿਸੇ ਕੋਲੋਂ ਗੱਲ ਕਰਨ ਦੇ ਪੈਸੇ ਨਹੀਂ ਮੰਗੇ ਜਾਂਦੇ ਅਤੇ ਨਾ ਹੀ ਤੁਹਾਡਾ ਫੋਨ ਮਿਊਟ ਕਰਕੇ ਤੁਹਾਡੇ ਘਰ ਦੀਆਂ ਵੀਹ ਪੱਚੀ ਭੂਤਾਂ ਮਿੰਟਾਂ ਵਿੱਚ ਕੱਢੀਆਂ ਜਾਂਦੀਆਂ ਹਨ। ਇੱਥੇ ਤਾਂ ਤੁਹਾਡੇ ਕੋਲੋਂ ਹੀ ਸ਼ਬਦ ਦਾ ਜਾਪ ਕਰਾ ਕੇ ਤੁਹਾਡੇ ਕੰਮ ਪੂਰੇ ਕਰਾ ਲਈਦੇ ਹੈ, ਜਾਂ ਫਿਰ ਜ਼ਰੂਰਤ ਪੈਣ ਉੱਤੇ ਤੇਰਾਂ ਦਿਨ ਦੇ ਸਹਿ ਸੰਪਟ ਪਾਠ ਕੀਤੇ ਜਾਂਦੇ ਹਨ, ਜਾਂ ਫਿਰ ਹੋਰ ਵਿਗਾੜ ਵਾਲੀ ਗੱਲ ਹੋਵੇ ਤਾਂ ਸੁਖਮਨੀ ਸੰਪਟ ਅਖੰਡ ਇਕੋਤਰੀ ਕੀਤੀ ਜਾਂਦੀ ਹੈ। ਇਹ ਇੱਕ ਮਿਹਨਤ ਹੁੰਦੀ ਹੈ ਜੋ ਭੇਟਾ ਸਹਿਤ ਹੁੰਦੀ ਹੈ। ਬਾਕੀ ਅਰਦਾਸ, ਸ਼ਬਦ ਜਾਪ ਜੋ ਤੁਸੀਂ ਕਰਦੇ ਹੋ, ਤੁਹਾਡੀ ਆਪ ਦੀ ਮਿਹਨਤ ਹੁੰਦੀ ਹੈ, ਉਹ ਭੇਟਾ ਰਹਿਤ ਹੁੰਦੀ ਹੈ। ਸੋ ਸੰਗਤ ਜੀ, ਇਹ ਸੰਪਟ ਪਾਠ, ਸੁਖਮਨੀ ਸਾਹਿਬ ਦੇ ਸੰਪਟ ਪਾਠ, ਉਹ ਵੀ ਇਹ ਤਾਂ ਕੀਤੇ ਜਾਂਦੇ ਹਨ ਜੇ ਵਾਕਿਆ ਹੀ ਉਹਨਾਂ ਦੀ ਜ਼ਰੂਰਤ ਹੁੰਦੀ ਹੈ, ਵਰਨਾ ਸ਼ਬਦ ਜਾਪ ਨਾਲ ਹੀ ਸਾਰੇ ਕਾਰਜ ਪੂਰੇ ਹੋ ਜਾਂਦੇ ਆ। ਸੰਗਤ ਜੀ, ਇਹ ਗੱਲਾਂ ਸੁਣਾ ਕੇ ਮੈਂ ਤੁਹਾਡੇ ਨਾਲ ਕੋਈ ਸ਼ਿਕਵਾ ਸ਼ਿਕਾਇਤ ਨਹੀਂ ਕਰ ਰਿਹਾ, ਮੈਂ ਤਾਂ ਸਿਰਫ ਤੁਹਾਡੇ ਭਟਕ ਜਾਣ ਦੀ ਗੱਲ ਕਰਦਾ। ਖੈਰ ਚਲੋ ਆਪਾਂ ਆਪਣੇ ਵਿਸ਼ੇ ਉੱਤੇ ਆਉਂਦੇ ਹਾਂ ਕਿ ਫੇਰ ਇੱਕ ਦਿਨ ਉਸ ਲੜਕੀ ਨੇ ਆਪਣੇ ਠੀਕ ਹੋਣ ਦੀ ਖਬਰ ਮੈਨੂੰ ਦੱਸ ਦਿੱਤੀ ਅਤੇ ਫਿਰ ਉਹ ਆਪਣੀ ਜ਼ਿੰਦਗੀ ਦੇ ਕਾਰ ਵਿਹਾਰ ਵਿੱਚ ਲੱਗ ਗਈ, ਭਜਨ ਬੰਦਗੀ ਵਿੱਚ ਲੱਗ ਗਈ। ਨਾਲ ਨਾਲ ਉਸਨੇ ਆਪਣਾ ਸਿਮਰਨ ਸਾਧਨਾ ਵੀ ਜਾਰੀ ਰੱਖਿਆ। ਸੋ ਸੰਗਤ ਜੀ, ਫੇਰ ਇੱਕ ਦਿਨ ਦੋ ਹਜ਼ਾਰ ਚੌਵੀ ਦੇ ਅੰਤਮ ਮਹੀਨੇ ਚੱਲ ਰਹੇ ਸਨ, ਨਵੰਬਰ ਮਹੀਨੇ ਦੇ ਅੰਤਮ ਦਿਨ ਸਨ, ਅੰਮ੍ਰਿਤ ਵੇਲੇ ਦਾ ਸਮਾਂ ਸੀ। ਮੈਂ ਹਾਲੀ ਆਪਣੇ ਬਿਸਤਰੇ ਉੱਤੋਂ ਉੱਠਿਆ ਨਹੀਂ ਸੀ। ਸੰਗਤ ਜੀ, ਦਾਸ ਆਪ ਜੀ ਨਾਲ ਪਹਿਲਾਂ ਵੀ ਕਈ ਵਾਰ ਆਪਣੇ ਪਰਸਨਲ ਵਿਚਾਰ ਸ਼ੇਅਰ ਕਰ ਚੁੱਕਿਆ ਹੈ ਕਿ ਮੇਰੇ ਕਮਰੇ ਵਿੱਚੋਂ ਤਰ੍ਹਾਂ ਤਰ੍ਹਾਂ ਦੀਆਂ ਖੁਸ਼ਬੂਆਂ ਆਉਂਦੀਆਂ ਹੀ ਰਹਿੰਦੀਆਂ ਅਤੇ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਵੀ ਹੀ ਆਵਾਜ਼ਾਂ ਵੀ ਆਉਂਦੀਆਂ ਰਹਿੰਦੀਆਂ ਅਤੇ ਕਈ ਪਵਿੱਤਰ ਰੂਹਾਂ ਦਾ ਆਉਣਾ ਜਾਣਾ ਮੇਰੇ ਕਮਰੇ ਵਿੱਚ ਬਣਿਆ ਹੀ ਰਹਿੰਦਾ। ਇਹ ਗੱਲ ਮੇਰੇ ਨਜ਼ਦੀਕੀ ਚੰਗੀ ਤਰ੍ਹਾਂ ਜਾਣਦੇ ਆ। ਬਸ ਇਸੇ ਤਰ੍ਹਾਂ ਹੀ ਇੱਕ ਦਿਨ ਹਾਲੀ ਮੈਂ ਆਪਣੇ ਬਿਸਤਰੇ ਉੱਤੇ ਲੇਟਿਆ ਹੋਇਆ ਸੀ ਕਿ ਮੇਰੇ ਪਾਸ ਇੱਕ ਸੁੰਦਰ ਇਸਤਰੀ ਦਾ ਸਾਇਆ ਆ ਖੜਾ ਹੋਇਆ। ਮੈਂ ਪੁੱਛਿਆ, ਭਾਈ ਤੁਸੀਂ ਕੌਣ ਹੋ? ਉਸਨੇ ਕਿਹਾ, ਭਾਜੀ ਮੈਂ ਸੁਖਦੀਪ ਹਾਂ, ਯੂ ਐਸ ਏ ਸੁਖਪ੍ਰੀਤ ਹਾਂ, ਯੂ ਐਸ ਏ ਵਾਲੀ ਡਾਕਟਰ। ਮੈਂ ਤੁਹਾਡੇ ਕੋਲੋਂ ਸ਼ਬਦ ਜਾਪ ਦਾ ਸਿਮਰਨ ਲਿਆ ਸੀ, ਆਪਣੀ ਇੱਕ ਦੋ ਵਾਰੀ ਫੋਨ ਉੱਤੇ ਗੱਲ ਵੀ ਹੋਈ ਹੈ।
ਤਾਂ ਮੈਂ ਕਿਹਾ, ਕੁੜੀਏ, ਤੂੰ ਤਾਂ ਬੜੀ ਜਲਦੀ ਅਵਸਥਾ ਪ੍ਰਾਪਤ ਕਰ ਲਈ ਹੈ, ਤੂੰ ਤਾਂ ਮਾਈ ਸੇਵਾ ਵਾਂਗ ਆਤਮਾ ਕਰਕੇ ਮੇਰੇ ਕੋਲੇ ਵੀ ਪਹੁੰਚ ਗਈ ਹੈ। ਉਸਨੇ ਕਿਹਾ, ਨਹੀਂ ਭਾਜੀ, ਮੈਂ ਸਰੀਰ ਦੀ ਕੋਈ ਅਵਸਥਾ ਪ੍ਰਾਪਤ ਨਹੀਂ ਕੀਤੀ, ਹੁਣ ਮੈਂ ਸਰੀਰ ਦੀ ਅਵਸਥਾ ਤੋਂ ਵੀ ਉੱਚੀ ਪਹੁੰਚ ਗਈ ਹਾਂ। ਮੈਂ ਹੁਣ ਇਸ ਦੁਨੀਆ ਵਿੱਚ ਨਹੀਂ ਰਹਿੰਦੀ, ਹੁਣ ਮੇਰੇ ਕੋਲੇ ਸਰੀਰ ਨਹੀਂ ਹੈ, ਹੁਣ ਮੈਂ ਇੱਕ ਆਤਮਾ ਬਣ ਚੁੱਕੀ ਹਾਂ। ਆਤਮਾ ਵੀ ਉਹ ਬਣੀ ਹਾਂ ਜਿਹੜੀ ਪਿਆਰੇ ਪ੍ਰੀਤਮ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਿਆਰੀ ਹੋ ਗਈ ਹੈ। ਹੁਣ ਮੈਂ ਸੱਚਖੰਡ ਵਿੱਚੋਂ ਆਈ ਹਾਂ ਤੇ ਸੱਚਖੰਡ ਵਿੱਚ ਰਹਿੰਦੀ ਹਾਂ ਅਤੇ ਅੱਜ ਸੱਚਖੰਡ ਵਿੱਚੋਂ ਹੀ ਤੁਹਾਨੂੰ ਮਿਲਣ ਆਈ ਹਾਂ। ਇਹ ਸੁਣ ਕੇ ਮੈਂ ਥੋੜਾ ਹੈਰਾਨ ਹੋਇਆ ਤੇ ਪੁੱਛਿਆ, ਬੇਟੇ, ਤੂੰ ਸੱਚਖੰਡ ਵਿੱਚ ਕਿਵੇਂ ਪਹੁੰਚੀ ਅਤੇ ਅੱਜ ਮੇਰੇ ਕੋਲ ਕਿਉਂ ਆਈ ਹੈ? ਉਸਨੇ ਕਿਹਾ, ਭਾਜੀ, ਮੈਂ ਸੱਚਖੰਡ ਵਿੱਚੋਂ ਤੁਹਾਡਾ ਧੰਨਵਾਦ ਕਰਨ ਆਈ ਹਾਂ, ਕਿਉਂਕਿ ਤੁਹਾਡੇ ਕਰਕੇ ਹੀ ਮੈਨੂੰ ਸੱਚਖੰਡ ਦੀ ਪ੍ਰਾਪਤੀ ਹੋਈ ਹੈ। ਸੱਚਖੰਡ ਵਿੱਚ ਬਹੁਤ ਰੂਹਾਂ ਤੁਹਾਨੂੰ ਯਾਦ ਕਰਦੀਆਂ, ਉਹਨਾਂ ਵਿੱਚੋਂ ਮੈਂ ਵੀ ਇੱਕ ਹਾਂ ਜੋ ਤੁਹਾਡੇ ਨਾਮ ਉੱਤੇ ਤੁਹਾਨੂੰ ਮਿਲਣ ਆਈ ਹਾਂ। ਭਾਜੀ, ਜੋ ਲੋਕ ਉੱਥੇ ਨਵੇਂ ਗਏ ਹਨ, ਉਹਨਾਂ ਵਿੱਚੋਂ ਕਈ ਰੂਹਾਂ ਨੇ ਮਾਤ ਲੋਕ ਵਿੱਚ ਤੁਹਾਡੇ ਦਰਸ਼ਨ ਕੀਤੇ ਹਨ। ਤੁਹਾਡੇ ਦਰਸ਼ਨਾਂ ਨਾਲ ਉਹਨਾਂ ਦੇ ਪਾਪ ਨਾਸ਼ ਹੋਏ ਅਤੇ ਉਹ ਗਤੀ ਨੂੰ ਪ੍ਰਾਪਤ ਹੋਏ ਹੈ। ਮੈਂ ਕਿਹਾ, ਬੇਟਾ ਜੀ, ਉਹ ਸਭ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਹੈ, ਪਰ ਹੁਣ ਤੂੰ ਇਹ ਦੱਸ ਕਿ ਐਨੀ ਛੋਟੀ ਉਮਰੇ ਸੱਚਖੰਡ ਕਿਵੇਂ ਪਹੁੰਚ ਗਈ? ਉਸਨੇ ਦੱਸਿਆ ਕਿ ਭਾਜੀ, ਮੈਂ ਅਪ੍ਰੈਲ ਮਈ ਮੰਥ ਵਿੱਚ ਡੈਡੀ ਦੀ ਜਾਇਦਾਦ ਦੇ ਕੰਮ ਵਾਸਤੇ ਅਚਾਨਕ ਹੀ ਇੰਡੀਆ ਆਈ ਸੀ। ਕੰਮ ਮੇਰਾ ਜਲਦੀ ਹੋ ਗਿਆ ਸੀ, ਤਾਂ ਬਾਅਦ ਵਿੱਚ ਅਸੀਂ ਗੁਰਦੁਆਰਿਆਂ ਦੇ ਦਰਸ਼ਨਾਂ ਦਾ ਪ੍ਰੋਗਰਾਮ ਬਣਾ ਲਿਆ ਅਤੇ ਵਾਪਸ ਜਾਣ ਤੋਂ ਪਹਿਲਾਂ ਤੁਹਾਨੂੰ ਵੀ ਮਿਲਣਾ ਸੀ। ਫਿਰ ਮੈਂ ਅਤੇ ਮੇਰੇ ਤਿੰਨ ਰਿਸ਼ਤੇਦਾਰ ਅੰਮ੍ਰਿਤਸਰ, ਅਨੰਦਪੁਰ ਸਾਹਿਬ, ਨਾਟਾ ਸਾਹਿਬ ਅਤੇ ਪੌਂਟਾ ਸਾਹਿਬ ਹੁੰਦੇ ਹੋਏ ਮਨਾਲੀ ਨੂੰ ਨਿਕਲ ਗਏ। ਅਸੀਂ ਵਾਪਸ ਆਉਂਦਿਆਂ ਹੋਇਆਂ ਮਣੀਕਰਨ ਦੇ ਦਰਸ਼ਨ ਕਰਨੇ ਸਨ। ਅਸੀਂ ਮਨਾਲੀ ਤੋਂ ਵਾਪਸ ਆ ਰਹੇ ਸੀ ਅਤੇ ਇਸੇ ਰਸਤੇ ਅਸੀਂ ਮਣੀਕਰਨ ਜਾਣਾ ਸੀ। ਦੁਪਹਿਰਾਂ ਦਾ ਵੇਲਾ ਸੀ। ਰਸਤੇ ਵਿੱਚ ਇੱਕ ਜਗ੍ਹਾ ਉੱਤੇ ਇੱਕ ਸਿੱਖ ਬਜ਼ੁਰਗ ਖੜਾ ਸੀ। ਉਸ ਨੂੰ ਚਿੱਟਾ ਦੁੱਧ ਉਸ ਦਾ ਚਿੱਟਾ ਦੁੱਧ ਵਰਗਾ ਦਾੜਾ ਸੀ, ਚਿੱਟੇ ਸਫੈਦ ਉਸ ਦੇ ਬਸਤਰ ਸਨ ਅਤੇ ਚਿੱਟਾ ਗੋਰਾ ਸਾਫ਼ ਸੁਥਰਾ ਉਸ ਦਾ ਰੰਗ ਸੀ।
ਉਸਨੇ ਕਾਰ ਰੋਕਣ ਵਾਸਤੇ ਹੱਥ ਕੀਤਾ ਅਤੇ ਅਸੀਂ ਸਿੱਖ ਜਾਣ ਕੇ ਕਾਰ ਰੋਕ ਲਈ। ਅਸੀਂ ਉਸ ਨੂੰ ਪੁੱਛਿਆ, ਬਾਪੂ ਜੀ ਕਿੱਥੇ ਜਾਣਾ? ਉਸਨੇ ਕਿਹਾ, ਗੁਰੂ ਨਾਨਕ ਦੇ ਘਰ ਜਾਣਾ। ਅਸੀਂ ਸੋਚਿਆ ਕਿ ਗੁਰੂ ਨਾਨਕ ਦਾ ਘਰ ਤਾਂ ਰਸਤੇ ਵਿੱਚ ਮਣੀਕਰਨ ਸਾਹਿਬ ਹੀ ਆਉਂਦਾ ਹੈ, ਇਹਨਾਂ ਨੇ ਉੱਥੇ ਹੀ ਜਾਣਾ ਹੋਣਾ, ਅਸੀਂ ਵੀ ਉੱਥੇ ਹੀ ਜਾਣਾ। ਫੇਰ ਅਸੀਂ ਉਹਨਾਂ ਦੇ ਬੈਠਣ ਵਾਸਤੇ ਅਗਲੀ ਸੀਟ ਖਾਲੀ ਕਰ ਦਿੱਤੀ। ਉਹਨਾਂ ਨੇ ਬੈਠਣ ਲੱਗਿਆਂ ਸਾਡਾ ਧੰਨਵਾਦ ਕੀਤਾ ਅਤੇ ਉਹ ਚੁੱਪ ਕਰਕੇ ਬੈਠ ਗਏ। ਅਸੀਂ ਸੋਚਿਆ ਸ਼ਾਇਦ ਉਹ ਪਾਠ ਕਰਦੇ ਕਰਦੇ ਹੋਣੇ ਆ। ਅਸੀਂ ਸੋਚਿਆ ਕਿ ਸ਼ਾਇਦ ਉਹ ਪਾਠ ਕਰਦੇ ਹੋਣੇ ਆ। ਅਸੀਂ ਪਹਾੜੀ ਰਸਤੇ ਅਸੀਂ ਪਹਾੜੀ ਰਸਤੇ ਕਰਕੇ ਆਰਾਮ ਨਾਲ ਹੀ ਚੱਲ ਰਹੇ ਸੀ। ਅੱਗੇ ਇੱਕ ਮੋੜ ਉੱਤੇ ਅਚਾਨਕ ਹੀ ਸਾਹਮਣੇ ਤੋਂ ਕੋਈ ਤੇਜ਼ ਰਫ਼ਤਾਰ ਵਹੀਕਲ ਆਇਆ ਅਤੇ ਸਾਡੀ ਕਾਰ ਨੇ ਆਪਣਾ ਬਚਾਅ ਕਰਨ ਵਾਸਤੇ ਇੱਕਦਮ ਕੱਟ ਮਾਰਿਆ, ਤਾਂ ਸਾਡੀ ਕਾਰ ਅਨਬੈਲੈਂਸ ਹੋਣ ਕਰਕੇ ਪਹਾੜੀ ਦੀ ਖਾਈ ਵਿੱਚ ਪਲਟਾ ਖਾ ਗਈ, ਯਾਨੀ ਸਾਡੀ ਕਾਰ ਪਹਾੜ ਦੀ ਡੂੰਘੀ ਖੱਡ ਵਿੱਚ ਉਲਟ ਗਈ। ਸਾਨੂੰ ਪਹਿਲੇ ਅਤੇ ਦੂਜੇ ਪਲਟੇ ਦਾ ਪਤਾ ਹੈ। ਫਿਰ ਸਾਨੂੰ ਅਚਾਨਕ ਲੱਗਿਆ ਕਿ ਸਾਡੀ ਕਾਰ ਤਾਂ ਸੜਕ ਉੱਤੇ ਠੀਕ ਠਾਕ ਚੱਲ ਰਹੀ ਹੈ, ਸਮੂਥਲੀ ਚੱਲ ਰਹੀ ਹੈ। ਕਾਰ ਚੱਲੀ ਜਾ ਰਹੀ ਸੀ ਰੋਡ ਦੇ ਉੱਪਰ ਅਤੇ ਅਸੀਂ ਸ਼ਾਂਤ ਚਿੱਤ ਬੈਠੇ ਸੀ। ਜਦੋਂ ਸਾਨੂੰ ਪਤਾ ਲੱਗਿਆ ਕਿ ਸਾਡੀ ਕਾਰ ਨੂੰ ਪਲਟਾ ਨਹੀਂ ਵੱਜਾ, ਸਾਨੂੰ ਸ਼ਾਇਦ ਐਵੇਂ ਲੱਗਿਆ ਹੋਣਾ ਤੇ ਸਾਡੀ ਕਾਰ ਤੇ ਠੀਕ ਠਾਕ ਚੱਲ ਰਹੀ ਹੈ। ਫਿਰ ਕਾਰ ਚੱਲੀ ਜਾ ਰਹੀ ਸੀ ਰੋਡ ਦੇ ਉੱਪਰ ਅਤੇ ਅਸੀਂ ਸ਼ਾਂਤ ਚਿੱਤ ਬੈਠੇ ਹੋਏ ਸੀ ਅਤੇ ਸਾਡੇ ਵਿੱਚ ਕੋਈ ਹਲਚਲ ਨਹੀਂ ਹੋ ਰਹੀ ਸੀ। ਅਸੀਂ ਚੱਲਦੇ ਹੋਏ ਸਾਹਮਣੇ ਵਾਲੇ ਰਸਤੇ ਨੂੰ ਟਿਕਟਿਕੀ ਲਗਾ ਕੇ ਦੇਖ ਰਹੇ ਸੀ। ਰਸਤਾ ਬੜਾ ਸਾਫ਼ ਸੁਥਰਾ ਤੇ ਸੁੰਦਰ ਸੀ। ਅੱਗੇ ਜਾ ਕੇ ਚਿੱਟੇ ਰੰਗ ਦੇ ਸੁੰਦਰ ਅਤੇ ਚਮਕੀਲੇ ਪਹਾੜ ਦਿਖਾਈ ਦੇਣ ਲੱਗ ਪਏ। ਉਹਨਾਂ ਚਿੱਟੇ ਪਹਾੜਾਂ ਦਾ ਰਸਤਾ ਬੜਾ ਮਨਮੋਹਕ ਅਤੇ ਨਵਾਂ ਜਿਹਾ ਸੀ। ਮੈਂ ਪੁੱਛਿਆ, ਬਾਬਾ ਜੀ, ਆਹ ਰਸਤਾ ਤਾਂ ਮਣੀਕਰਨ ਨੂੰ ਨਹੀਂ ਜਾਂਦਾ, ਸ਼ਾਇਦ ਅਸੀਂ ਰਸਤਾ ਭੁੱਲ ਗਏ ਹਾਂ। ਬਜ਼ੁਰਗ ਨੇ ਕਿਹਾ, ਨਹੀਂ ਬੱਚਾ, ਅਸੀਂ ਰਸਤਾ ਭੁੱਲੇ ਨਹੀਂ, ਅਸੀਂ ਸਹੀ ਰਸਤੇ ਉੱਤੇ ਜਾ ਰਹੇ ਹਾਂ। ਗੁਰੂ ਨਾਨਕ ਦੇ ਘਰ ਨੂੰ ਇਹ ਹੀ ਰਸਤਾ ਜਾਂਦਾ ਹੈ। ਮੈਂ ਚੁੱਪ ਕਰ ਗਈ ਕਿ ਸ਼ਾਇਦ ਇਹ ਪਹਾੜਾਂ ਵਿੱਚ ਰਹਿਣ ਵਾਲੇ ਹਨ, ਇਹਨਾਂ ਨੂੰ ਸਹੀ ਰਸਤੇ ਦਾ ਪਤਾ ਹੋਵੇਗਾ। ਫੇਰ ਚਲਦੇ ਚਲਦੇ ਸਾਹਮਣੇ ਸਫੈਦ ਰੰਗ ਦਾ ਇੱਕ ਸੁੰਦਰ ਮਹਿਲ ਦਿਖਾਈ ਦਿੱਤਾ, ਤਾਂ ਸਾਡੀ ਕਾਰ ਉੱਥੇ ਜਾ ਕੇ ਰੁਕ ਗਈ ਅਤੇ ਬਜ਼ੁਰਗਾਂ ਨੇ ਕਿਹਾ ਕਿ ਹੁਣ ਕਾਰ ਵਿੱਚੋਂ ਬਾਹਰ ਆ ਜਾਓ।
ਅਸੀਂ ਕਾਰ ਵਿੱਚੋਂ ਬਾਹਰ ਨਿਕਲ ਕੇ ਬਾਬੇ ਜੀ ਕੋਲੋਂ ਪੁੱਛਿਆ ਕਿ ਇਹ ਤਾਂ ਮਣੀਕਰਨ ਸਾਹਿਬ ਨਹੀਂ ਹੈ। ਬਜ਼ੁਰਗ ਨੇ ਕਿਹਾ, ਹਾਂ, ਇਹ ਮਣੀਕਰਨ ਨਹੀਂ ਹੈ, ਇਹ ਮਣੀਕਰਨ ਸਾਹਿਬ ਨਹੀਂ ਹੈ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਘਰ ਹੈ। ਅਸੀਂ ਇੱਥੇ ਹੀ ਆਉਣਾ ਸੀ, ਹੁਣ ਅਸੀਂ ਹਮੇਸ਼ਾ ਇੱਥੇ ਹੀ ਰਹਾਂਗੇ, ਹੁਣ ਅਸੀਂ ਕਿਤੇ ਨਹੀਂ ਜਾਣਾ। ਮੈਂ ਆਖਿਆ, ਬਾਬਾ ਜੀ, ਮੈਂ ਨਹੀਂ ਇੱਥੇ ਰਹਿਣਾ, ਮੈਂ ਤਾਂ ਵਾਪਸ ਅਮਰੀਕਾ ਵੀ ਜਾਣਾ, ਮੇਰੀ ਤਾਂ ਵਾਪਸੀ ਦੀ ਟਿਕਟ ਬੁੱਕ ਹੈ, ਮੇਰੇ ਮੰਮੀ ਡੈਡੀ ਮੈਨੂੰ ਉਡੀਕਦੇ ਹੋਣੇ ਆ। ਫਿਰ ਦੂਜੇ ਵੀ ਕਹਿਣ ਲੱਗ ਗਏ ਕਿ ਸਾਡਾ ਘਰ ਜਾਣਾ ਬਹੁਤ ਜ਼ਰੂਰੀ ਹੈ, ਘਰ ਦੇ ਉਡੀਕਦੇ ਹੋਣੇ ਆ, ਅਸੀਂ ਤਾਂ ਬਹੁਤ ਸਾਰੇ ਕੰਮ ਛੱਡ ਕੇ ਆਏ ਆ। ਤਾਂ ਬਜ਼ੁਰਗਾਂ ਨੇ ਕਿਹਾ, ਹਰ ਕੋਈ ਮਨੁੱਖ ਕੁਝ ਨਾ ਕੁਝ ਅਧੂਰਾ ਛੱਡ ਕੇ ਆਉਂਦਾ, ਜ਼ਿੰਦਗੀ ਦੇ ਸਾਰੇ ਕੰਮ ਕੋਈ ਵੀ ਪੂਰੇ ਕਰਕੇ ਨਹੀਂ ਆਉਂਦਾ। ਬੱਚੋ, ਹੁਣ ਤੁਸੀਂ ਮਰ ਚੁੱਕੇ ਹੋ, ਤੁਹਾਡਾ ਅੰਤ ਸਮਾਂ ਆ ਗਿਆ ਸੀ, ਇਸ ਕਰਕੇ ਤੁਹਾਡੀ ਕਾਰ ਦਾ ਐਕਸੀਡੈਂਟ ਹੋ ਚੁੱਕਿਆ। ਔਰ ਨੀਚੇ ਧਰਤੀ ਉੱਤੇ ਦੇਖੋ, ਤੁਹਾਡੀ ਕਾਰ ਪਹਾੜ ਦੀ ਖੱਡ ਵਿੱਚ ਡਿੱਗ ਕੇ ਚਕਨਾਚੂਰ ਹੋ ਚੁੱਕੀ ਹੈ ਅਤੇ ਤੁਹਾਡੀਆਂ ਮ੍ਰਿਤਕ ਦੇਹਾਂ ਕਾਰ ਵਿੱਚ ਹੀ ਪਈਆਂ ਹਨ। ਹੁਣ ਤੁਸੀਂ ਜਨਮ ਮਰਨ ਤੋਂ ਮੁਕਤ ਹੋ ਚੁੱਕੇ ਹੋ। ਬੱਚੀ, ਤੇਰੇ ਕਰਕੇ ਤੇਰੇ ਇਹ ਸੰਬੰਧੀ ਵੀ ਮੁਕਤ ਹੋ ਚੁੱਕੇ ਹਨ, ਨਹੀਂ ਤਾਂ ਇਹਨਾਂ ਨੇ ਮਰਨਾ ਤਾਂ ਅੱਜ ਹੀ ਸੀ, ਪਰ ਮਰ ਕੇ ਨਰਕਾਂ ਨੂੰ ਜਾਣਾ ਸੀ, ਕਿਉਂਕਿ ਇਹ ਗੁਰੂ ਤੋਂ ਬੇਮੁਖ ਅਤੇ ਪਤਿਤ ਆਦਮੀ ਹੈ। ਇਹ ਕੇਸਾਂ ਦੀ ਬੇਅਦਬੀ ਕਰਨ ਵਾਲੇ ਹਨ ਅਤੇ ਹਰ ਰੋਜ਼ ਸ਼ਰਾਬ ਮਾਸ ਖਾਣ ਵਾਲੇ ਹਨ। ਇਹਨਾਂ ਵਾਸਤੇ ਨਰਕ ਤਿਆਰ ਕੀਤੇ ਗਏ ਸੀ, ਪਰ ਤੇਰਾ ਸੰਗ ਕਰਕੇ ਅੱਜ ਇਹ ਮੁਕਤ ਭਏ ਹਨ ਅਤੇ ਇਹਨਾਂ ਦੀ ਗਤੀ ਅੱਜ ਇਸ ਕਰਕੇ ਹੋਈ ਹੈ ਕਿ ਤੂੰ ਜਗਤ ਵਿੱਚ ਗਏ ਨਾਨਕ ਦੇ ਸਿਤਾਰੇ ਅਮਰੀਕ ਸਿੰਘ ਤੋਂ ਉਪਦੇਸ਼ ਧਾਰਨ ਕੀਤਾ ਅਤੇ ਉਸ ਦੀ ਸੰਗੀ ਬਣ ਕੇ ਰਹੀ ਹੈ। ਤੂੰ ਨਾਨਕ ਦੇ ਅਜੀਜ਼ ਦਾ ਉਪਦੇਸ਼ ਵਾਰ-ਵਾਰ ਦ੍ਰਿੜਾਇਆ, ਜਿਸ ਕਰਕੇ ਤੈਨੂੰ ਸੱਚਖੰਡ ਪ੍ਰਾਪਤ ਹੋਇਆ। ਵਰਨਾ ਜਿਹੜਾ ਸੱਚ ਤੂੰ ਨਾਨਕ ਦੇ ਸਿਤਾਰੇ ਅਮਰੀਕ ਸਿੰਘ ਕੋਲ ਦੱਸਿਆ ਸੀ, ਉਸ ਕਰਮ ਦੇ ਬਦਲੇ ਤੂੰ ਫੇਰ ਭਟਕ ਜਾਣਾ ਸੀ। ਬਸ ਇਹ ਗੁਰੂ ਨਾਨਕ ਦੇਵ ਜੀ ਦੇ ਦੀਵੇ ਦਾ ਪ੍ਰਕਾਸ਼ ਹੈ, ਜੋ ਅੱਗੇ ਤੋਂ ਅੱਗੇ ਜੀਵਾਂ ਦਾ ਮਾਰਗਦਰਸ਼ਨ ਕਰਦਾ ਰਹਿੰਦਾ ਹੈ। ਦੇਖ, ਤੇਰੇ ਨਾਮ ਜਪਣ ਕਰਕੇ ਤੇਰੀਆਂ ਇੱਕੀ ਕੁੱਲਾਂ ਤਰ ਗਈਆਂ। ਤੇਰੇ ਨਾਲ ਤੇਰੀ ਭੂਆ ਦਾ ਪੁੱਤ ਹੈ, ਤੇਰੇ ਨਾਲ ਤੇਰਾ ਮਾਮਾ ਹੈ, ਤੇਰੇ ਨਾਲ ਤੇਰੇ ਤਾਏ ਦਾ ਪੁੱਤ ਹੈ। ਹੁਣ ਇਹ ਅਤੇ ਇਹਨਾਂ ਦੀ ਕੁੱਲ ਦੇ ਸਭ ਲੋਕ ਸੱਤ ਪੀੜ੍ਹੀਆਂ ਤੱਕ ਤਰ ਜਾਣਗੇ।
ਚਲੋ ਹੁਣ ਆਪਾਂ ਪਿਆਰੇ ਨਾਨਕ ਜੀ ਦੇ ਦਰਸ਼ਨ ਕਰਦੇ ਹਾਂ। ਹੁਣ ਤੁਸੀਂ ਅੰਦਰ ਚੱਲ ਕੇ ਆਪਣਾ ਆਪਣਾ ਸਥਾਨ ਗ੍ਰਹਿਣ ਕਰਨਾ। ਭਾਜੀ, ਜਦੋਂ ਅਸੀਂ ਸੱਚਖੰਡ ਦੇ ਅੰਦਰ ਜਾਣ ਲੱਗਿਆਂ ਪਿੱਛੇ ਮੁੜ ਕੇ ਦੇਖਿਆ ਤਾਂ ਸਾਡੀ ਕਾਰ ਜਿਸ ਉੱਪਰ ਅਸੀਂ ਆਏ ਸੀ ਉਹ ਗਾਇਬ ਹੋ ਚੁੱਕੀ ਸੀ। ਭਾਜੀ, ਜਦੋਂ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚ ਮੇਰੇ ਨਾਮ ਦੇ ਨਾਲ ਤੁਹਾਡਾ ਨਾਮ ਲਿਆ ਗਿਆ ਤਾਂ ਕੁਝ ਕੁ ਸੁੰਦਰ ਰੂਹਾਂ ਤਾਰਿਆਂ ਵਾਂਗ ਟਿਮਟਿਮਾਉਂਦੀਆਂ ਹੋਈਆਂ ਮੇਰੇ ਕੋਲ ਆ ਗਈਆਂ ਅਤੇ ਮੇਰੇ ਕੋਲੋਂ ਪੁੱਛਣ ਲੱਗੀਆਂ ਕਿ ਤੁਸੀਂ ਅਮਰੀਕ ਸਿੰਘ ਨੂੰ ਦੇਖਿਆ? ਮੈਂ ਕਿਹਾ ਨਹੀਂ, ਮੈਂ ਤਾਂ ਸਿਰਫ ਉਹਨਾਂ ਨਾਲ ਗੱਲ ਹੀ ਕੀਤੀ ਹੈ। ਤਾਂ ਉਹ ਰੂਹਾਂ ਕਹਿਣ ਲੱਗੀਆਂ, ਅਸੀਂ ਦੇਖਿਆ ਅਮਰੀਕ ਸਿੰਘ ਨੂੰ, ਤਾਂ ਹੀ ਤਾਂ ਅਸੀਂ ਇੱਥੇ ਆਏ ਹਾਂ। ਭਾਜੀ, ਤੁਹਾਡਾ ਕੋਟੀ ਕੋਟੀ ਧੰਨਵਾਦ ਹੈ, ਜਿਨ੍ਹਾਂ ਦਾ ਸੰਗ ਕਰਕੇ ਮੈਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਲੀਨ ਹੋਈ ਹਾਂ, ਮੇਰੀਆਂ ਕੁੱਲਾਂ ਦਾ ਉਧਾਰ ਹੋਇਆ। ਤੁਹਾਡੇ ਦਰਸ਼ਨ ਮਾਤਰ ਦੀ ਮਹਿਮਾ ਦਾ ਸੱਚਖੰਡ ਆ ਕੇ ਪਤਾ ਚੱਲਿਆ। ਤੁਹਾਡੇ ਦਰਸ਼ਨ ਮਾਤਰ ਦੀ ਮਹਿਮਾ ਮੈਂ ਇੱਥੇ ਆ ਕੇ ਕਈ ਆਤਮਾ ਕੋਲੋਂ ਸੁਣੀ ਹੈ। ਜੋ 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 ਦਰਸ਼ਨ ਕਰਕੇ ਇੱਥੇ ਪਹੁੰਚੇ ਹਨ, ਉਹਨਾਂ ਕੋਲੋਂ ਸੁਣ ਕੇ ਹੀ ਅੱਜ ਦਰਸ਼ਨ ਕਰਨ ਆਈ ਹਾਂ ਤੇ ਧੰਨਵਾਦ ਕਰਨ ਆਈ ਹਾਂ। ਭਾਜੀ, ਹੁਣ ਮੈਂ ਜਾਣਾ ਚਾਹੁੰਦੀ ਹਾਂ, ਮੈਨੂੰ ਆਗਿਆ ਦਿਓ। ਸੋ ਸੰਗਤ ਜੀ, ਇਸ ਤਰ੍ਹਾਂ ਸੱਚਖੰਡ ਵਿੱਚੋਂ ਆਈ ਉਹ ਰੂਹ ਮੇਰੇ ਕੋਲੇ ਘੰਟੇ ਦੇ ਕਰੀਬ ਤੱਕ ਰਹੀ ਅਤੇ ਪਿਆਰੇ ਪ੍ਰੀਤਮ ਦੇ ਦੇਸ਼ ਦੀਆਂ ਗੱਲਾਂ ਕਰਦੀ ਰਹੀ ਅਤੇ ਫੇਰ ਉਹ ਗੁਰੂ ਫਤਿਹ ਬੁਲਾ ਕੇ ਪਿਆਰੇ ਦੇ ਦੇਸ਼ ਨੂੰ ਚਲੀ ਗਈ। ਸੋ ਸੰਗਤ ਜੀ, ਇਸ ਗਾਥਾ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਉਸ ਰੂਹ ਦੇ ਮੂੰਹੋਂ ਪ੍ਰੀਤਮ ਦੀਆਂ ਗੱਲਾਂ ਸੁਣ ਕੇ ਮਨ ਕਰਦਾ ਹੈ ਕਿ ਹੁਣ ਅਸੀਂ ਇਸ ਪਿੰਜਰੇ ਨੂੰ ਛੱਡ ਕੇ ਪ੍ਰੀਤਮ ਦੇ ਦੇਸ਼ ਨੂੰ ਉਡਾਰੀ ਮਾਰ ਜਾਈਏ। ਸੰਗਤ ਜੀ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ ਵਾਂਗ, ਇਹ ਜਗਤ ਤਾਂ ਕੀ ਸੱਚਖੰਡ ਵੀ ਤੁਹਾਡਾ ਹੋ ਜਾਣਾ, ਪਰ ਸ਼ਰਤ ਇਹ ਹੈ ਕਿ ਗੁਰਬਾਣੀ ਦੀ ਟੇਕ ਰੱਖਣੀ ਪਵੇਗੀ, ਧਰਮਾਂ ਤੇ ਜਾਤਾਂ ਦੇ ਝਗੜਿਆਂ ਤੋਂ ਬਾਹਰ ਨਿਕਲਣਾ ਪਵੇਗਾ, ਕਿਸੇ ਨੂੰ ਦੋਸ਼ ਦੇਣ ਦੀ ਬਜਾਏ ਆਤਮਿਕ ਪਰਿਵਰਤਨ ਲਿਆਉਣਾ ਪਵੇਗਾ। ਮੈਂ ਨਹੀਂ ਕਹਿੰਦਾ ਕਿ ਮੈਂ ਹੀ ਤੁਹਾਡਾ ਗਾਈਡ ਹੋਵਾਂਗਾ ਜਾਂ ਤੁਹਾਡਾ ਟੀਚਰ ਬਣਾਂ ਜਾਂ ਤੁਹਾਨੂੰ ਗਾਈਡ ਕਰਾਂ, ਤੁਸੀਂ ਮੇਰੇ ਕੋਲ ਹੀ ਰਹੋ ਤਾਂ ਫੇਰ ਹੀ ਤੁਸੀਂ ਸੱਚਖੰਡ ਜਾ ਸਕਦੇ ਹੋ। ਸੰਸਾਰ ਉੱਤੇ ਕਿੰਨੇ ਹੀ ਸੰਤ ਮਹਾਂਪੁਰਖ ਹਨ ਜੋ ਸਾਨੂੰ ਨਾਮ ਨਾਲ ਜੋੜਦੇ ਹਨ, ਗੁਰੂ ਦੀ ਸੇਵਾ ਨਾਲ ਜੋੜਦੇ ਹਨ, ਗੁਰਬਾਣੀ ਨਾਲ ਜੋੜਦੇ ਹਨ।
ਤੁਸੀਂ ਉਹਨਾਂ ਵਿੱਚੋਂ ਕਿਸੇ ਨੂੰ ਵੀ ਆਪਣੀ ਜੀਵਨ ਗੱਡੀ ਦਾ ਡਰਾਈਵਰ ਬਣਾ ਸਕਦੇ ਹੋ ਅਤੇ ਕਿਸੇ ਦੇ ਵੀ ਹੱਥ ਵਿੱਚ ਆਪਣਾ ਹੱਥ ਦੇ ਸਕਦੇ ਹੋ। ਬਸ ਉਹੀ ਤੁਹਾਡੀ ਬੇੜੀ ਨੂੰ ਪਾਰ ਕਰਕੇ ਸੱਚਖੰਡ ਲੈ ਜਾਵੇਗਾ। ਪਰ ਸ਼ਰਤ ਹੈ, ਇੱਕ ਦਾ ਹੋਣਾ ਪਵੇਗਾ ਅਤੇ ਇੱਕ ਦਾ ਹੋ ਕੇ ਰਹਿਣਾ ਪਵੇਗਾ। ਬਹੁਤਿਆਂ ਦੇ ਗਿਆਨ ਦੀ ਖਿਚੜੀ ਦੀ ਰੋਟੀ ਨਹੀਂ ਬਣਦੀ। ਬਹੁਤਿਆਂ ਦੇ ਗਿਆਨ ਦੀ ਖਿਚੜੀ ਨਾਲ ਰੋਟੀ ਨਹੀਂ ਬਣਦੀ। ਰੋਟੀ ਖਾਣੀ ਹੈ ਤਾਂ ਗੇਹੂੰ ਦੇ ਖੇਤ ਪਾਲਣੇ ਹੋਣਗੇ। ਤੁਹਾਡਾ ਗਿਆਨ ਟੀਚਰ ਜਾਂ ਗੁਰੂ ਉਸਤਾਦ ਹੀ ਤੁਹਾਡੇ ਨਾਮ ਦੀ ਕਮਾਈ ਵਾਲੀ ਫਸਲ ਨੂੰ ਪਕਾ ਸਕਦਾ ਹੈ ਅਤੇ ਤੁਹਾਡੇ ਜੀਵਨ ਦੀ ਚੰਗੀ ਕੀਮਤ ਪਵਾ ਸਕਦਾ ਹੈ। ਆਪਣੇ ਜੀਵਨ ਦੇ ਚੱਲਦਿਆਂ ਹੋਇਆਂ ਆਉਣ ਵਾਲੀਆਂ ਮੁਸੀਬਤਾਂ ਤੋਂ ਘਬਰਾਇਆ ਨਾ ਕਰੋ। ਕਦੇ-ਕਦੇ ਇਹ ਮੁਸੀਬਤਾਂ ਰੱਬ ਵੱਲੋਂ ਪਾਏ ਇਮਤਿਹਾਨ ਵੀ ਹੁੰਦੇ ਆ। ਅਸੀਂ ਸੰਸਾਰ ਉੱਤੇ ਆਪਣੇ ਕੀਤੇ ਕਰਮ ਭੋਗਣ ਵਾਸਤੇ ਆਉਂਦੇ ਹਾਂ, ਐਸ਼ ਕਰਨ ਵਾਸਤੇ ਨਹੀਂ ਆਉਂਦੇ। ਪਰ ਇਹੀ ਐਸ਼ੋ ਆਰਾਮ ਸਾਨੂੰ ਅਗਲੇ ਜਨਮ ਵਿੱਚ ਪਾ ਦਿੰਦਾ ਹੈ। ਜਿਹੜੇ ਲੋਕ ਆਪਣੇ ਸੁੱਖਾਂ ਵਾਸਤੇ ਸਤਪੁਰਖਾਂ ਅਤੇ ਗੁਰੂਆਂ ਦੀ ਗੱਲ ਨੂੰ ਅਣਸੁਣਿਆ ਕਰਕੇ ਵਿਸ਼ੇ ਵਿਕਾਰਾਂ ਵਿੱਚ ਲੱਗੇ ਰਹਿੰਦੇ ਹਨ, ਤਾਂ ਉਹਨਾਂ ਦੀਆਂ ਆਤਮਾਵਾਂ ਨੂੰ ਇੱਕ ਦਿਨ ਸਤਪੁਰਖ ਜਾਂ ਗੁਰੂ ਜੀ ਠੋਕਰ ਮਾਰ ਦਿੰਦੇ ਆ, ਜਿਸ ਕਰਕੇ ਉਹ ਆਤਮਾਵਾਂ ਹਰ ਜਨਮ ਵਿੱਚ ਵਾਰ-ਵਾਰ ਅਪਮਾਨਿਤ ਹੁੰਦੀਆਂ ਰਹਿੰਦੀਆਂ। ਜਿਵੇਂ ਕਿ ਗੁਰਬਾਣੀ ਵਿੱਚ ਲਿਖਿਆ ਹੈ, ਸੰਤ ਕੀ ਠਿਠਕੀ ਫਿਰੈ ਵਿਚਾਰੀ। ਸੰਤਾਂ ਦੀ ਧੱਕੀ ਹੋਈ, ਗੁਰੂਆਂ ਦੀ ਧੱਕੀ ਹੋਈ ਆਤਮਾ ਬਸ ਇਸ ਤਰ੍ਹਾਂ ਹੀ ਠੋਕਰਾਂ ਖਾਂਦੀ ਰਹਿੰਦੀ ਆ। ਵਾਹਿਗੁਰੂ ਜੀ ਸਾਡੀ ਅਰਦਾਸ ਸੁਣਨ ਵੇਲੇ ਸਾਡੇ ਪਿਛਲੇ ਜਨਮ ਵੀ ਦੇਖਦਾ ਹੈ ਅਤੇ ਸਾਡੇ ਕਰਮ ਵੀ ਦੇਖਦਾ ਹੈ। ਵਾਹਿਗੁਰੂ ਜੀ ਸਾਡੀ ਅਰਦਾਸ ਸੁਣਨ ਵੇਲੇ ਸਾਡੇ ਪਿਛਲੇ ਜਨਮ ਵੀ ਦੇਖਦਾ ਹੈ ਤੇ ਸਾਡੇ ਕਰਮ ਵੀ ਦੇਖਦਾ ਹੈ। ਵਰਨਾ ਅਸੀਂ ਤਾਂ ਆਪਣੀ ਅਰਦਾਸ ਵਿੱਚ ਜਹਾਜ਼ ਵੀ ਮੰਗ ਲੈਂਦੇ ਹਾਂ ਅਤੇ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਹੋਣਾ ਵੀ ਮੰਗਦੇ ਹਾਂ। ਹਨੇਰੀਆਂ ਵੀ ਨਿਕਲ ਜਾਂਦੀਆਂ ਅਤੇ ਮੀਂਹ ਵੀ ਨਿਕਲ ਜਾਂਦੇ ਆ, ਅਖੀਰ ਵਿੱਚ ਸਿਰਫ ਤੁਸੀਂ ਹੀ ਰਹਿ ਜਾਂਦੇ ਹੋ। ਸਭ ਕੁਝ ਗੁਜ਼ਰ ਜਾਂਦਾ, ਪਰ ਜੋ ਤੁਹਾਡੇ ਹੱਥ ਵਿੱਚ ਹੁੰਦਾ ਉਹ ਹੀ ਤੁਹਾਡਾ ਹੁੰਦਾ, ਉਹੀ ਤੁਹਾਨੂੰ ਜਿੰਦਾ ਰੱਖਦਾ ਅਤੇ ਉਸੇ ਦਾ ਸਬਰ ਤੁਹਾਨੂੰ ਸੱਚਖੰਡ ਲੈ ਜਾਂਦਾ। ਨਾਮ ਦੀ ਨਦੀ ਤਾਂ ਸਾਡੇ ਆਸ-ਪਾਸ ਵਹਿ ਹੀ ਰਹੀ ਹੈ, ਪਰ ਅਸੀਂ ਉਸ ਨੂੰ ਪੀਂਦੇ ਤੱਕ ਨਹੀਂ, ਕਿਉਂਕਿ ਪੀਣ ਵਾਸਤੇ ਝੁਕਣਾ ਪਵੇਗਾ, ਪਰ ਝੁਕਣਾ ਸਾਨੂੰ ਪਸੰਦ ਨਹੀਂ। ਝੁਕਣ ਵਾਸਤੇ ਆਪਣਾ ਹੰਕਾਰ ਛੱਡਣਾ ਪਵੇਗਾ, ਉਹ ਅਸੀਂ ਛੱਡਣਾ ਨਹੀਂ ਚਾਹੁੰਦੇ।
ਪਰ ਅਸੀਂ ਤਾਂ ਇਸ ਤਰ੍ਹਾਂ ਦੇ ਲੋਕ ਹਾਂ ਜੋ ਨਾਮ ਅੰਮ੍ਰਿਤ ਦੀ ਨਦੀ ਵਿੱਚ ਉਤਰਦੇ ਵੀ ਨਹੀਂ, ਬਸ ਕਿਨਾਰੇ ਉੱਤੇ ਖੜੇ ਹਾਂ, ਕਿਉਂਕਿ ਡਰਦੇ ਹਾਂ ਕਿ ਕਿਤੇ ਡੁੱਬ ਨਾ ਜਾਈਏ, ਗਲ ਨਾ ਜਾਈਏ, ਕਿਉਂਕਿ ਡੁੱਬਣ ਤੋਂ ਡਰਦੇ ਹਾਂ। ਬੜੇ ਲੋਕਾਂ ਦੇ ਫੋਨ ਆਉਂਦੇ ਆ, ਕਈਆਂ ਨੇ ਮੇਰੇ ਨਾਲ ਗੱਲ ਕੀਤੀ, ਭਾਜੀ ਬਸ ਕੁਛ ਕੁਛ ਹੋਣ ਲੱਗ ਜਾਂਦਾ, ਫਿਰ ਡਰਦਿਆਂ ਨੇ ਅਸੀਂ ਪਾਠ ਛੱਡਤਾ, ਕਿਤੇ ਮਸਤੀ ਨਾ ਚੜ੍ਹ ਜੇ, ਪਾਗਲ ਨਾ ਹੋ ਜਾਈਏ, ਲੋਕ ਕੀ ਕਹਿਣਗੇ। ਬਸ ਇਹੀ ਡੁੱਬਣਾ ਹੁੰਦਾ। ਬਸ ਅਸੀਂ ਕਿਨਾਰੇ ਖੜੇ ਰਹਿਣਾ ਚਾਹੁੰਦੇ ਹਾਂ, ਕਿਨਾਰੇ ਉੱਤੇ ਖੜੇ ਹਾਂ ਅੰਮ੍ਰਿਤ ਦੀ ਨਦੀ ਦੇ, ਪਰ ਡੁੱਬਦੇ ਨਹੀਂ, ਉਹਦੇ ਵਿੱਚ ਵੜਦੇ ਨਹੀਂ, ਡਰਦੇ ਹਾਂ ਕਿ ਕਿਤੇ ਡੁੱਬ ਨਾ ਜਾਈਏ, ਗਲ ਨਾ ਜਾਈਏ, ਕਿਉਂਕਿ ਨਾਮ ਦਾ ਅੰਮ੍ਰਿਤ ਤੁਹਾਡੇ ਅੰਦਰ ਦੀਆਂ ਪਰਤਾਂ ਨੂੰ ਗਾਲ ਦੇਵੇਗਾ ਅਤੇ ਤੁਸੀਂ ਗਲਣਾ ਚਾਹੁੰਦੇ ਨਹੀਂ, ਕਿਉਂਕਿ ਅਸੀਂ ਆਪਣੇ ਰਿਸ਼ਤਿਆਂ ਦੇ ਜਾਲ ਨੂੰ ਵੀ ਬਣਾਈ ਰੱਖਣਾ ਚਾਹੁੰਦੇ ਹਾਂ ਅਤੇ ਸੱਚਖੰਡ ਵੀ ਮਿਲ ਜਾਏ ਇਹ ਵੀ ਚਾਹੁੰਦੇ ਹਾਂ। ਅਸੀਂ ਆਪਣੇ ਰਿਸ਼ਤਿਆਂ ਦੇ ਜਾਲ ਨੂੰ ਵੀ ਬਣਾਈ ਰੱਖਣਾ ਚਾਹੁੰਦੇ ਹਾਂ ਅਤੇ ਸੱਚਖੰਡ ਵੀ ਚਾਹੁੰਦੇ ਹਾਂ, ਉਹ ਵੀ ਮਿਲ ਜਾਏ, ਸੰਸਾਰ ਵੀ ਮਿਲਿਆ ਰਵੇ। ਬਸ ਇਸੇ ਘਬਰਾਹਟ ਵਿੱਚ ਅਸੀਂ ਆਪਣਾ ਸਾਰਾ ਜੀਵਨ ਬਤੀਤ ਕਰ ਦਿੰਦੇ ਹਾਂ ਅਤੇ ਸੱਚਖੰਡ ਤੋਂ ਵਾਂਝੇ ਰਹਿ ਜਾਂਦੇ ਹਾਂ। ਸੋ ਸੰਗਤ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।